ਹੁਣ ਤੁਸੀਂ ਪਰਸੋਂ ਦੇਖਿਆ ਹੋਣਾ, ਇਹ ਤਿੰਨ ਦਿਨ ਪਹਿਲੇ ਬਠਿੰਡੇ ਸ਼ਾਮ ਨੂੰ, ਤੁਹਾਨੂੰ ਪਤਾ ਹੈ ਸ਼ਰਾਬ ਪੀਣ ਦੀ ਉਹਦੀ ਬਹੁਤ ਵੱਡੀ ਬਿਮਾਰੀ ਹੈ। ਹਾਂਜੀ, ਸ਼ਾਮ ਉਹਨੇ ਤਾਂ ਪੀਣੀ ਪੀਣੀ ਹੈ। ਅੱਛਾ, ਪੀਂਦਾ ਵੀ ਆਪਣੇ ਗਨਮੈਨਾਂ ਨਾਲ ਆ, ਜਿਹੜੇ ਉਹਦੇ ਨਾਲ ਚਾਰ ਪਿਛਲੇ ਵੀਹ ਸਾਲਾਂ ਨਾਲ, ਉਹਦੇ ਨਾਲ ਵੀਹ ਸਾਲਾਂ ਦੇ ਗਨਮੈਨ ਆ, ਉਹ ਹੀ ਸਮਝੋ ਮਿਨੀ ਸੀਐਮ ਉਹ ਵੀ ਹੈ। ਹੁਣ ਕੀ ਹੋਇਆ, ਬਠਿੰਡੇ ਚਲੇ ਗਿਆ, ਉਹ ਲੇਟ ਹੋ ਗਈ ਇਹਦਾ ਰੋਡ ਸ਼ੋਅ ਜਾਂ ਅੱਠ ਸਾਢੇ ਅੱਠ ਵੱਜ ਗਏ ਤੇ ਇਹਨੇ ਤਾਂ ਪੰਜ ਪੰਜ ਵਜੇ ਸ਼ੁਰੂ ਕਰਤੀ ਸੀ। ਉਹਨੂੰ ਕਿਹਾ, ਜੀਪ ਤੋਂ ਖੜਾ ਹੋ ਗਿਆ, ਆਪਣੀ ਗੱਡੀ ਤੋਂ ਬੋਨਟ ਤੇ ਆ ਕੇ ਖੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਉਹ ਗਰਮੀ ਸਿਰ 'ਚ ਗਰਮੀ ਲੱਗੀ ਕਿ ਚੜ ਗਈ ਤੇ ਹੋ ਗਈ। ਉਹਨੇ ਫਿਰ ਪਾਣੀ ਦੀ ਬੋਤਲ ਬਣਾ ਮੰਗਾਈ ਤੇ ਆਪਣੇ ਸਿਰ 'ਚ ਪਾਣੀ ਪਾਤਾ, ਸਾਰਾ ਬੋਤਲ ਉਤਾਰ। ਹੁਣ ਇੱਕ ਗੱਲ ਦੱਸੋ, ਆਹ ਮੁੱਖ ਮੰਤਰੀ ਦੇ ਕੰਮ ਹੈ? ਫਰੈਂਕਫਰਟ ਏਅਰਪੋਰਟ ਤੇ ਉਹਨੂੰ ਜਹਾਜ਼ ਤੋਂ ਉਤਾਰਤਾ ਕਿਉਂਕਿ ਉਹਨੇ ਜ਼ਿਆਦਾ ਪੀਤੀ ਸੀ। ਦੇਖੋ, ਮੁੱਖ ਮੰਤਰੀ ਸੂਬੇ ਦਾ। ਮੈਂ ਚੰਦੂਮਾਜਰਾ ਸਾਹਿਬ ਗਏ ਅਸੀਂ ਯੂਪੀ, ਆਪਣੇ ਜਿਹੜੇ ਕਿਸਾਨ ਉਹਨਾਂ ਦੀ ਜ਼ਮੀਨਾਂ ਉੱਥੇ ਲਿੱਤੀਆਂ ਯੂਪੀ, ਉਹ ਕੱਢ ਰਹੇ ਸੀ ਉਹਨਾਂ ਨੂੰ। ਅਸੀਂ ਉਹਨਾਂ ਨੂੰ ਬਚਾਉਣ ਵਾਸਤੇ ਗਏ ਤੇ ਅਸੀਂ ਯੋਗੀ ਨੂੰ ਮਿਲੇ। ਅਸੀਂ ਉਹਦੇ ਦਫ਼ਤਰ ਘਰੋਂ ਨਿਕਲੇ ਸੀ ਤੇ ਦੇਖਿਆ ਸਾਰੇ ਪੰਜਾਬ ਦੇ ਇੰਡਸਟਰੀਲਿਸਟ ਉੱਥੇ ਖੜੇ ਸੀ ਯੋਗੀ ਕੋਲੇ। ਮੈਂ ਪੁੱਛਿਆ, ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਪੰਜਾਬ ਤੋਂ ਬਾਹਰ ਹੁਣ ਫੈਕਟਰੀਆਂ ਲਾਉਣ ਲੱਗੇ ਹਾਂ। ਅਸੀਂ ਕਿਹਾ ਕਿਉਂ? ਉਹ ਕਹਿੰਦੇ ਇੱਥੇ ਤਾਂ ਗੁੰਡਾਗਰਦੀ ਦਾ ਰਾਜ ਹੈ, ਰੋਜ਼ ਸਾਨੂੰ ਫਿਰੌਤੀਆਂ ਦਾ ਟੈਲੀਫੋਨ ਆਉਂਦਾ ਹੈ, ਗੈਂਗਸਟਰ ਰਾਜ ਕਰ ਰਿਹਾ ਹੈ, ਕੋਈ ਪੰਜਾਹ ਲੱਖ ਮੰਗਦਾ, ਕੋਈ ਕਰੋੜ ਮੰਗਦਾ, ਕੋਈ ਪੰਜ ਕਰੋੜ ਮੰਗਦਾ, ਘਰੋਂ ਬਾਹਰ ਨਿਕਲ ਨਹੀਂ ਸਕਦੇ, ਕੋਈ ਚੇਨ ਖਿੱਚ ਲੈਂਦਾ, ਕੋਈ ਪਰਸ ਖਿੱਚ ਲੈਂਦਾ, ਕੋਈ ਗੋਲੀ ਮਾਰ ਦਿੰਦਾ, ਬੈਂਕ ਲੁੱਟੇ ਜਾ ਰਹੇ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹਨੇ ਕੋਈ ਮੁੱਖ ਮੰਤਰੀ ਨੂੰ ਮਿਲਣਾ ਹੋਏ, ਕੋਈ ਜਾ ਕੇ ਮਿਲ ਸਕਦਾ ਨਹੀਂ। ਮੁੱਖ ਮੰਤਰੀ ਜੇ ਬਣਨਾ ਤੇ ਸਿੱਖਣਾ ਪੈਣਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਤੇ ਮਰਿਆਦਾ ਕੀ ਹੈ। ਸਹੀ ਮਾਇਨੇ ਦੇ ਮੁੱਖ ਮੰਤਰੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਨਤਾ ਦੇ ਮੁੱਖ ਮੰਤਰੀ ਸੀ। ਮੈਨੂੰ ਲੱਗਦਾ ਤੁਸੀਂ ਆਪਣੇ ਘਰਾਂ 'ਚ ਜਾ ਕੇ ਦੇਖੋ, ਹਰ ਦੂਜੇ ਤੀਜੇ ਘਰ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ। ਤੁਹਾਡੇ ਘਰੇ ਚਾਹ ਪੀਤੀ ਹੋਣੀ ਹੈ ਜਾਂ ਕੁਝ ਕੀਤੀ ਹੋਣੀ ਜ਼ਿੰਦਗੀ 'ਚ। ਤੁਹਾਡੇ ਬਜ਼ੁਰਗ ਤੁਹਾਡੇ ਬਜ਼ੁਰਗਾਂ ਦੀਆਂ ਕਹਾਣੀਆਂ ਪੁਰਾਣੀਆਂ ਸੁਣੋ, ਬਾਦਲ ਸਾਹਿਬ ਨਾਲ ਕਿਸੇ ਨਾ ਕਿਤੇ ਮੋਰਚੇ 'ਚ ਗਏ ਹੋਣਗੇ। ਮੈਨੂੰ ਲੱਗਦਾ ਕੋਈ ਪਿੰਡ ਪੰਜਾਬ ਦਾ ਨਹੀਂ, ਕੋਈ ਸ਼ਹਿਰ ਪੰਜਾਬ ਦਾ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਜਾ ਗਏ ਹੋਣ। ਸਰਕਾਰ ਸੀ, ਹਰ ਹਫਤੇ ਸੰਗਤ ਦਰਸ਼ਨ ਜਾਂਦੇ ਸੀ, ਕਿਸੇ ਨਾ ਕਿਸੇ ਹਲਕੇ 'ਚ ਬਹਿ ਕੇ ਦੱਸੋ ਕੀ ਸਮੱਸਿਆ, ਨਾਲ ਦੇ ਨਾਲ ਹੱਲ ਕਰਦੇ ਸੀ। ਦੂਜੀ ਗੱਲ ਜਿਹੜੀ ਬਾਦਲ ਸਾਹਿਬ ਵੱਡੀ ਸੀ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਅਕਾਲੀ ਦਲ ਚੱਲਦਾ ਹੈ। ਆਪਣੀ ਅਰਦਾਸ ਰੋਜ਼ ਕੀ ਹੁੰਦੀ ਹੈ? ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਆਪਾਂ ਕਿਸੇ ਧਰਮ ਦਾ ਭਲਾ ਨਹੀਂ ਸੋਚਦੇ, ਆਪਾਂ ਸਾਰਿਆਂ ਦਾ ਭਲਾ ਸੋਚਦੇ ਹਾਂ। ਐ ਜੇ ਉਹਨਾਂ ਦੇ ਰਾਜ ਵਿੱਚ ਹਿੰਦੂ ਭਰਾ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਰਿਆਂ ਨੂੰ ਵਿਸ਼ਵਾਸ ਬਾਦਲ ਸਾਹਿਬ ਤੇ ਸੀ। ਆਹੀ ਸੋਚ ਅਕਾਲੀ ਦਲ ਦੀ ਹੈ। ਸਾਡੀ ਸੋਚ ਬੜੀ ਕਲੀਅਰ ਹੈ। ਪੰਜਾਬ ਤਾਂ ਤਰੱਕੀ ਕਰੂਗਾ ਕਿਉਂਕਿ ਆਹ ਸਾਡਾ ਘਰ ਹੈ, ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰੇ ਸਾਂਝ ਰਹੂਗੀ, ਆਪਾਂ ਭਰਾਵਾਂ ਵਾਂਗ ਰਹਾਂਗੇ ਤੇ ਤਾਂ ਤਰੱਕੀ ਕਰੂਗੀ ਆ ਸੂਬਾ, ਤਾਂ ਤਰੱਕੀ ਕਰੂਗਾ। ਕਈ ਪਾਰਟੀਆਂ ਹੈਗੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਤੇ ਲੱਗੀ। ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਮੈਂ ਦੇਖ ਰਿਹਾ ਬਿਆਨ ਅੱਜ ਕੱਲ੍ਹ, ਇੱਕ ਗੱਲ ਤਾਂ ਸਪਸ਼ਟ ਹੈ ਕਿ ਮੋਦੀ ਸਾਹਿਬ ਸਰਕਾਰ ਨਹੀਂ ਬਣਾ ਰਹੇ। ਇੱਕ ਗੱਲ ਸਪਸ਼ਟ ਹੈ। ਮੈਂ ਵੀ ਕਈ ਸੂਬਿਆਂ ਤੋਂ ਪਤਾ ਕਰਾਇਆ, ਜਿਹੜੇ ਇਹਨਾਂ ਨੇ ਧੱਕੇ ਕੀਤੇ ਹੈ, ਜਿਵੇਂ ਇਹਨਾਂ ਨੇ ਧੱਕੇ ਕੀਤੇ, ਜਿਵੇਂ ਮਹਾਰਾਸ਼ਟਰ 'ਚ ਸ਼ਿਵ ਸੈਨਾ ਤੋੜ ਕੇ ਪਾਰਟੀ ਨੂੰ ਉਹਦਾ ਨਾਂ ਹੀ ਕੈਂਸਲ ਕਰਾ ਕੇ, ਸਿੰਬਲ ਕੈਂਸਲ ਕਰਾ ਕੇ, ਲੋਕੀ ਐ ਬਰਦਾਸ਼ਤ ਧੱਕਾ ਨਹੀਂ ਕਰਦੇ। ਉਵੇਂ ਸ਼ਰਦ ਪਵਾਰ ਨੂੰ ਮਹਾਰਾਸ਼ਟਰ ਵਿੱਚ ਜਿੱਥੇ ਉਹਨਾਂ ਨੇ ਪੰਤਾਲੀ ਸੀਟਾਂ ਆਈਆਂ ਸੀ, ਐਤਕੀਂ ਮਸਾਂ ਪੰਦਰਾਂ ਆਉਣਗੀਆਂ, ਇਹ ਜੀ ਹਾਲਾਤ ਬਣ। ਉਵੇਂ ਬਿਹਾਰ 'ਚ, ਹਰਿਆਣਾ 'ਚ ਤਾਂ ਤੁਸੀਂ ਵਾਈਪ ਆਊਟ ਹੀ ਹੋ ਗਈ ਬੀਜੇਪੀ। ਆ ਸਾਰੇ ਨਾਰਥ ਇੰਡੀਆ ਜਿੱਥੇ ਸੌ ਪਰਸੈਂਟ ਰਿਜ਼ਲਟ ਸੀ, ਉੱਥੇ ਹਿੱਲ ਗਈ ਹੈ। ਕਿਉਂ? ਲੋਕਾਂ ਨੇ ਦੇਖ ਲਿਆ ਕਿ ਇੰਨਾ ਧੱਕਾ। ਰਾਜ ਕਰਨ ਵਾਸਤੇ ਤੁਸੀਂ ਐ ਨਹੀਂ ਕਿ ਦੇਸ਼ ਦੀ ਏਕਤਾ ਨੂੰ ਤੁਸੀਂ ਹਿਲਾਓ। ਭਾਵੇਂ ਕਿਸੇ ਧਰਮ ਦੀ ਇੱਕ ਪਰਸੈਂਟ ਆਬਾਦੀ ਹੈ, ਦੂਜੇ ਦੀ ਪੰਜਾਹ ਪਰਸੈਂਟ ਹੈ, ਇੱਕ ਪਰਸੈਂਟ ਵਾਲੇ ਦਾ ਵੀ ਓਨਾ ਹੱਕ ਹੈ ਇਸ ਦੇਸ਼ ਦੇ, ਪੰਜਾਹ ਪਰਸੈਂਟ ਵਾਲੇ ਦਾ ਵੀ ਓਨਾ ਹੱਕ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਚਾਹੁੰਦਾ ਕਿ ਜੇ ਤੁਸੀਂ ਪੰਜਾਬ ਬਚਾਉਣਾ, ਤੁਸੀਂ ਪੰਜਾਹ ਸਾਲ ਦਾ ਇਤਿਹਾਸ ਦੇਖੋ, ਇੱਕੋ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਹੈ, ਤੁਹਾਡੇ ਉਹਦਾ ਦਰਦ ਤੁਹਾਡਾ ਪੰਜਾਬ ਦਾ ਦਰਦ ਹੈ, ਸ਼੍ਰੋਮਣੀ ਅਕਾਲੀ ਦਲ। ਸਾਡੇ ਵਾਸਤੇ ਜਿਉਣਾ ਮਰਨਾ ਇੱਥੇ ਹੈ। ਅਸੀਂ ਹਰ ਚੀਜ਼ ਕਰਦੇ ਆ ਜੋ ਪੰਜਾਬ ਦੇ ਹੱਕ 'ਚ ਹੋਵੇ। ਆ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਉਹ ਤੁਹਾਡੇ ਹਮਦਰਦ ਨਹੀਂ ਹੈ। ਉਹਨਾਂ ਨਾਲ ਕੋਈ ਫੈਸਲਾ ਕਰਨਾ ਹੋਏ ਜਿੱਥੇ ਯੂਪੀ ਦਾ ਫਾਇਦਾ ਹੋਏ ਤੇ ਪੰਜਾਬ ਦਾ ਨੁਕਸਾਨ ਹੋਏ, ਉਹ ਕਰ ਦੇਣਗੇ, ਪੰਜਾਬ ਦੀ ਪਰਵਾਹ ਨਹੀਂ ਕਰਨਗੇ, ਕਿਉਂਕਿ ਯੂਪੀ ਦੇ ਅੱਸੀ ਐਮਪੀ ਆਉਂਦੇ, ਆਪਣੇ ਦੇ ਇਕੱਲੇ ਤੇਰਾਂ ਆਉਂਦੇ ਆ। ਉਹਨਾਂ ਵਾਸਤੇ ਨੰਬਰ ਹੈ, ਸਾਡੇ ਵਾਸਤੇ ਆ ਜ਼ਿੰਦਗੀ ਹੈ, ਪੰਜਾਬ ਸਾਡੀ ਜ਼ਿੰਦਗੀ ਹੈ। ਹੁਣ ਮੈਂ ਦੂਜੀ ਇੱਕ ਹੋਰ ਗੱਲ ਵੀ ਕਹਿਣਾ ਚਾਹੁੰਦਾ।
ਖਾਲਸਾ ਜੀ, ਤੁਸੀਂ ਬੜੀ ਛੇਤੀ ਭੁੱਲ ਜਾਂਦੇ ਹੋ। ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਤੇ ਪਹਿਲੀ ਜੂਨ ਯਾਦ ਕਰੋ, ਚਾਲੀ ਸਾਲ ਪਹਿਲੇ ਕੀ ਹੋਇਆ ਸੀ। ਪਹਿਲੀ ਚਾਲੀ ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ, ਜਿਸ ਦਿਨ ਵੋਟਾਂ ਪੈ ਰਹੀਆਂ। ਜੇ ਹਲੇ ਵੀ ਤੁਸੀਂ ਕੋਈ ਵੋਟ ਪਾਊਗਾ, ਫਿਰ ਉਹਨੂੰ ਕੀ ਨਾਂ ਦੇ ਸਕਦੇ ਆਪਾਂ? ਚਾਲੀ ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ ਆਪਣੇ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਟਾਇਰਾਂ ਅੱਗ ਲਾ ਕੇ ਸਾੜੇ ਗਏ। ਇੱਕ ਦੋਸ਼ੀ ਨਹੀਂ ਫੜਿਆ ਗਿਆ ਹਲੇ ਤੱਕ। ਕੱਲਾ ਲੜਾਈ ਅਕਾਲੀ ਦਲ ਹੀ ਲੜ ਰਿਹਾ, ਪਰ ਜਿੱਥੋਂ ਤੱਕ ਕੋਈ ਦਿੱਲੀ ਵਾਲੀ ਪਾਰਟੀ ਨਹੀਂ ਸਪੋਰਟ ਕਰਦੀ। ਜੇ ਆਪਾਂ ਚੀਜ਼ਾਂ ਭੁੱਲ ਜਾਵਾਂਗੇ, ਜੇ ਹੁਣ ਵੀ ਪਹਿਲੀ ਜੂਨ ਨੂੰ, ਹੁਣ ਮੈਂ ਤੁਹਾਨੂੰ ਹੋਰ ਵੀ ਗੱਲ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ। ਭਗਵੰਤ ਮਾਨ ਤੇ ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਬਿਲਕੁਲ ਕਾਬੂ ਕਰ ਲਿਆ। ਇਸ ਇਲੈਕਸ਼ਨ ਦੇ ਬਾਅਦ ਜਿਵੇਂ ਸ਼ਿਵ ਸੈਨਾ ਤੋੜੀ ਹੈ, ਉਵੇਂ ਆਮ ਆਦਮੀ ਪਾਰਟੀ ਟੁੱਟ ਰਹੀ ਹੈ। ਭਗਵੰਤ ਮਾਨ ਨੂੰ ਚੀਫ ਮਿਨਿਸਟਰ ਰੱਖਣਗੇ, ਪਰ ਉਹ ਬਣਾ ਦੂਗਾ ਪਾਰਟੀ ਆਮ ਆਦਮੀ ਪਾਰਟੀ ਪੰਜਾਬ, ਆਮ ਆਦਮੀ ਪੰਜਾਬ। ਤੁਸੀਂ ਦੇਖਿਆ ਅੱਜ ਜਦੋਂ ਬਾਰਡਰ ਸੀਲ ਕੀਤੇ ਸੀ, ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਇਕੱਠੇ ਰਲ ਕੇ ਇਹਨਾਂ ਨੇ ਕੀਤਾ, ਡਰਾਮਾ ਕੀਤਾ। ਤੁਸੀਂ ਸੋਚਦੇ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਐ ਤੁਹਾਡੇ ਪੰਜਾਬ ਦੇ ਸੂਬੇ 'ਚ ਹਰਿਆਣੇ ਦੇ ਪੁਲਿਸ ਵਾਲੇ ਕੋਈ ਬੰਬ ਸਿੱਟ ਸਕਦੇ ਸੀ, ਗੋਲੀਆਂ ਚਲਾ ਸਕਦੇ ਸੀ? ਹੋ ਹੀ ਨਹੀਂ ਸਕਦਾ ਸੀ। ਅਕਾਲੀ ਦਲ ਦਾ ਇਕੱਠੇ ਰਲ ਕੇ। ਹੁਣ ਵੀ ਤੁਸੀਂ ਦੇਖਿਆ ਹੋਣਾ, ਬੀਜੇਪੀ ਨੇ ਬਠਿੰਡਾ ਸੀਟ ਤੇ ਬੀਬੀ ਨੂੰ ਖੜਾ ਕੀਤਾ, ਜਿਹੜੀ ਆਈਏਐਸ ਛੱਡ ਕੇ ਅਸਤੀਫਾ ਦੇ ਕੇ ਲੜ ਰਹੀ ਹੈ। ਪਹਿਲੇ ਤਾਂ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਮਨਜ਼ੂਰ ਨਹੀਂ ਕੀਤਾ। ਜਦੋਂ ਅਮਿਤ ਸ਼ਾਹ ਨੇ ਮਾਰਿਆ ਦਬਕਾ, ਅੱਜ ਕੱਲ੍ਹ ਆ ਗਿਆ ਬਿਆਨ ਜੀ ਨੇ ਅਸੀਂ ਮਨਜ਼ੂਰ ਕਰ ਵੀ ਲਿਆ। ਐ ਜੇ ਕਠਪੁਤਲੀਆਂ ਨੂੰ ਬਣਾਉਂਦਾ। ਤੇ ਬੀਜੇਪੀ ਨੇ ਜੋ ਧੱਕਾ ਆਪਣੇ ਨਾਲ ਕੀਤਾ, ਦੇਖੋ, ਤਖਤ ਹਜੂਰ ਸਾਹਿਬ ਤੇ ਕਾਬਜ ਆਰਐਸਐਸ ਹੋ ਗਈ ਹੈ। ਕਾਨੂੰਨ ਹੀ ਬਦਲ ਦਿੱਤਾ, ਐਕਟ ਹੀ ਬਦਲ ਦਿੱਤਾ, ਕਿਉਂਕਿ ਤੁਸੀਂ ਆਪਣੀ ਫੌਜ ਅਕਾਲੀ ਦਲ ਕਮਜ਼ੋਰ ਕਰਤੀ ਹੈ। ਤਖਤ ਪਟਨਾ ਸਾਹਿਬ ਤੇ ਵੀ ਕਾਬਜ ਹੋ ਗਈ ਹੈ, ਸਾਰੀ ਕਮੇਟੀ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਗਏ ਹੈ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨੂੰ ਵੀ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤੀ। ਜਿਹੜੀ ਚੀਜ਼ ਅੰਗਰੇਜ਼ ਨਹੀਂ ਕਰ ਸਕਦੇ ਸੀ, ਇਹਨਾਂ ਨੇ ਕਰ ਦਿਖਾਈ, ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ। ਆਪਣੀ ਫੌਜ ਹੀ, ਜਿਹੜੇ ਮੁਲਕ ਦੀ ਫੌਜ ਹੀ ਕਮਜ਼ੋਰ ਹੋ ਜੇ, ਉਹ ਮੁਲਕ ਦੇ ਉੱਤੇ ਜਿਹੜਾ ਜੀ ਕਰੂਗਾ ਕਬਜ਼ਾ ਕਰ ਲੈਂਦਾ। ਹੁਣ ਅਮਰੀਕਾ ਨਾਲ ਕੋਈ ਪੰਗਾ ਲੈਂਦਾ?
ਕਿਉਂਕਿ ਡਰਦੇ ਆ। ਐਡੀ ਵੱਡੀ ਤਾਕਤਵਰ ਤੁਸੀਂ ਸ਼ਹੀਦਾਂ ਦੀ ਜਥੇਬੰਦੀ ਨੂੰ ਗੱਲਾਂ 'ਚ ਆ ਗਏ ਉਹਨਾਂ ਲੋਕਾਂ ਦੇ ਜਿਹੜੇ ਅੱਜ ਕੱਲ੍ਹ ਕਿੱਥੇ ਹੈ, ਕਿੱਥੇ ਆ ਦਾਦੂਵਾਲ, ਕਿੱਥੇ ਆ ਮੰਡ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਸੀ, ਉਹ BJP 'ਚ ਹੈ। ਆਪਾਂ ਉਹਨਾਂ ਦੀ ਗੱਲਾਂ, ਉਹਨਾਂ ਨੇ ਆਪਣੇ ਤੇ ਅਟੈਕ ਕੀਤਾ, ਕਿਉਂਕਿ ਏਜੰਸੀਆਂ ਤੇ ਵੀ ਸਾਰੀਆਂ ਪਾਰਟੀਆਂ ਲੱਗੀਆਂ ਕਿ ਪੰਜਾਬ ਨੂੰ ਕੰਟਰੋਲ ਕਰਨਾ ਹੋਏ ਤੇ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ। ਉਹ ਕਾਮਯਾਬ ਹੋਏ। ਤੇ ਹਲੇ ਵੀ ਨਾ ਜਾਗੋਗੇ, ਹਲੇ ਵੀ ਨਾ ਇਕੱਠੇ ਹੋਵੋਗੇ, ਫਿਰ ਬਹੁਤ ਲੇਟ ਹੋ ਜਾਣਾ, ਮੈਂ ਤੁਹਾਨੂੰ ਅੱਜ ਦੱਸ ਦਿਆਂ। ਸੋ ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਪੈਣਾ, ਇਸ ਲੜਾਈ ਵਿੱਚ ਅਸੀਂ ਇਕੱਲੇ ਲੜ ਰਹੇ ਹਾਂ, ਅਸੀਂ ਸਾਨੂੰ ਕਿਸੇ ਦੀ ਲੋੜ ਨਹੀਂ।